ਹੈਲੋ ਫਰੈਂਡ, ਕਿਵੇਂ ਤੁਸੀਂ? ਠੀਕ ਹੋ? ਤੇ ਆ ਜਾਓ ਫਿਰ ਜੀ, ਰੋਟੀ ਖਾ ਲਓ। ਤਿੰਨ ਫੁਲਕੇ ਨੇ, ਕੱਦੂ ਦੀ ਦਾਲ ਹੈ ਜੀ, ਚਮਚਾ ਵਿੱਚ ਦੇਸੀ ਘਿਓ ਦਾ ਪਾਇਆ। ਮੈਨੂੰ ਐਂ ਲੱਗਦਾ ਸੀ ਜਿਵੇਂ ਮਾੜੀ ਜਿਹੀ ਨਾ ਮੈਂ ਵੀ ਕਮਜ਼ੋਰ ਜਿਹੀ ਹੋ ਗਈ ਹੁੰਨੀ ਆ। ਤੇ ਫਰੈਂਡ, ਕੱਲ੍ਹ ਵੀਡੀਓ ਬਣਾਈ ਸੀਗੀ ਤੇ ਉਹਦੇ ਵਿੱਚ ਨਾ ਵੀ ਦੋ ਵਾਹਵਾ ਹੋ ਗਿਆ ਸੀਗਾ। ਤੇ ਆਹ ਦੋ ਹਰੀਆਂ ਮਿਰਚਾਂ ਜੀ ਤੇ ਕੱਦੂ ਦੀ ਦਾਲ। ਫਰੈਂਡ, ਜੇ ਤੁਸੀਂ ਖਾਓਗੇ ਨਾ ਤੇ ਜਿੰਨੇ ਵੀ ਦੇਸਾਂ ਵਿਦੇਸਾਂ 'ਚ ਮੇਰੇ ਭੈਣ ਭਰਾ ਬੈਠੇ ਆ, ਸਾਰੇ ਕਹਿਣਗੇ, "I love my Punjab, I love my Punjab ਦੀ ਕੱਦੂ ਦੀ ਦਾਲ ਦੁੱਧ ਪਾ ਕੇ ਫਰੈਂਡ।" ਤੇ ਜਮਾਂ ਦੇਸੀ ਸਟਾਈਲ ਨਾਲ ਖਾਂਦੇ ਆ ਆਪਾਂ। ਤੇ ਘਿਓ ਹੁਣ ਪੁੱਛੋ ਤੁਸੀਂ ਮੈਂ ਕਾਹਤੋਂ ਪਾਇਆ ਇੱਕ ਚਮਚਾ ਘਿਓ? ਫਰੈਂਡ, ਮੈਂ ਤਾਂ ਪਾਇਆ, ਮੈਨੂੰ ਆਪਦੇ ਆਪ ਨੂੰ ਨਾ ਮਹਿਸੂਸ ਹੋਈ ਜਾਂਦਾ ਸੀ ਮੈਂ ਕਮਜ਼ੋਰ ਹੋ ਗਈ ਬਹੁਤ ਜ਼ਿਆਦਾ। ਤੇ ਕੱਦੂ ਦਾਲ ਬਹੁਤ ਘੈਂਟ ਆ ਫਰੈਂਡ, ਖਾਓਗੇ ਨਾ ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ, ਰੂਹ ਖੁਸ਼। ਤੁਸੀਂ ਇਹੀ ਕਹਿਣਾ, "I love my Punjab." Number 1 ਤੇ ਸਾਡਾ ਪੰਜਾਬ, ਸਾਡੀ ਮਾਂ ਬੋਲੀ ਪੰਜਾਬੀ। ਤੇ ਫਰੈਂਡ, ਸਤਿ ਸ੍ਰੀ ਅਕਾਲ। ਜਰੂਰ ਕਮੈਂਟਾਂ 'ਚ ਹੱਥ ਖੜ੍ਹੇ ਕਰ ਦਿਓ ਜਿਹੜੇ ਜਿਹਨੇ ਰੋਟੀ ਖਾਣੀ ਆ। ਤੇ ਕਿਰਨਾ ਬਣਾ।